ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਸਰ ਤਰਨ ਗੋਪੀ ਸਿੰਘ ਪੁੱਲ ਉਹ ਤੇ ਦਿਸਾਂ ਨੁਮਲੇਸ਼ਾ ਦੇ ਜਿਹੜੇ ਅਲੱਗ-ਅਲੱਗ ਪੁਆਇੰਟਸ ਦੇ ਉੱਤੇ ਸਾਡੇ ਵੱਲੋਂ ਨਾਕਾਬੱਤੀ ਪਲੱਸ ਚੈਕਿੰਗ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਅੱਜ ਇਸ ਪੁਆਇੰਟ ਦੇ ਉੱਤੇ ਜਿਹੜਾ ਸਾਡਾ ਇੰਟਰ-ਡਿਸਟ੍ਰਿਕਟ ਨਾਕਾ ਹੈ ਜਿਹੜਾ ਤਰਨਤਾਰਨ ਤੇ ਅਮਰਸਰ ਨੂੰ ਜੋੜਦਾ ਹੈ ਸੁਲਤਾਨਪੁਰ ਮੇਡ ਇਰੀਆ ਦੇ ਵਿੱਚ ਉੱਥੇ ਸਾਡੇ ਵੱਲੋਂ ਜਿਹੜਾ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਇਸ ਏਰੀਆ ਦੇ ਵਿੱਚ ਜਿੰਨੇ ਵੀ ਸੈਂਸਿਟਿਵ ਏਰੀਆਜ਼ ਨੇ ਉਹਨਾਂ ਸਾਰਿਆਂ ਦੇ ਵਿੱਚ ਸਾਡੇ ਵੱਲੋਂ ਡੋਮਿਨੇਸ਼ਨ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਜਿੰਨੇ ਵੀ ਐਂਟੀ-ਸੋਸ਼ ਫਪਾਜ ਰਿਹਾ ਜਾਂ ਕੋਈ ਕ੍ਰਿਮੀਨਲ ਆ ਜਿਹੜਾ ਅਵੇਡ ਕਰ ਰਿਹਾ ਵਾ ਉਹਨਾਂ ਦੇ ਉੱਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ ਇਸ ਦੇ ਵਿੱਚ ਪਬਲਿਕ ਵੱਲੋਂ ਵੀ ਸਾਡੇ ਵੱਲੋਂ ਇਹਨਾਂ ਐਂਟੀ ਸੋਸ਼ਲ ਐਲੀਮੈਂਟਸ ਦੇ ਕੇ ਕਾਫੀ ਸਹਿਯੋਗ ਦਿੱਤਾ ਜਾ ਰਿਹਾ ਜਿੰਨੇ ਵੀ ਸੈਂਸਿਟਿਵ ਏਰੀਆਜ਼ ਨੇ ਇਸ ਥਾਣੇ ਦੇ ਭਾਵੇਂ ਉਹ ਖਾਲਸਾ ਨਗਰ ਹੋ ਗਿਆ ਜਾਂ ਸਲਤਨਤ ਏਰੀਆ ਹੋ ਗਿਆ ਹੋਰ ਵੀ ਜੇ ਇਸ ਥਾਣੇ ਦੇ ਜਿਹੜੇ ਸੈਂਸਿਟਿਵ ਏਰੀਆਜ਼ ਨੇ ਉਹਨਾਂ ਦੇ ਵਿੱਚ ਸਾਡੇ ਵੱਲੋਂ ਪ੍ਰਾਪਰ ਜਿਹੜੀ ਜਾਂ ਚੈਕਿੰਗ ਪਲੱਸ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਤੇ ਜਿਹੜਾ ਸਾਡੇ ਵੱਲੋਂ ਦਬਿਸ਼ ਦਿੱਤੀ ਜਾ ਰਹੀ ਆ ਇਸ ਦੇ ਵਿੱਚ ਸਾਡੇ ਵੱਲੋਂ ਸਾਨੂੰ ਪਬਲਿਕ ਵੱਲ ਇੱਥੇ ਮੈਂ ਦੱਸਣਾ ਚਾਹਾਂਗਾ ਵੀ ਇਸ ਥਾਣੇ ਦੇ ਵਿੱਚ ਜੇ ਆਪਾਂ ਪਿਛਲੇ 5 ਮਹੀਨਿਆਂ ਦੀ ਗੱਲ ਕਰੀਏ ਤਾਂ ਕਰੀਬ 33 ਦੇ ਕਰੀਬ ਮਕਦਮੇ ਸਾਡੇ ਵੱਲੋਂ ਦਰਜ ਕੀਤੇ ਗਏ ਨੇ ਐਨਡੀਪੀਐਸ ਦੇ ਜਿਹਦੇ ਵਿੱਚ 77 ਦੋਸ਼ੀ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਇਸੇ ਤਰ੍ਹਾਂ ਐਨਡੀਪੀਐਸ ਤੇ ਹੋਰ ਜਿਹੜੇ ਵੀ ਕ੍ਰਾਈਮ ਕਰਦੇ ਨੇ ਭਾਵੇਂ ਉਹ ਸਨੇਚਰਜ਼ ਨੇ ਭਾਵੇਂ ਉਹ ਡਰੱਗ ਪੈਡਲਰਸ ਨੇ ਭਾਵੇਂ ਜਿਹੜੇ ਹੋਰ ਮਾਈਨਰ ਆਫੈਂਸਸ ਭਾਵੇਂ ਥੈਫਟ ਆ ਉਹਨਾਂ ਤੇ ਲਗਾਤਾਰ ਸਾਡੇ ਵੱਲੋਂ ਜਿਹੜੀਆ ਕਾਰਵਾਈ ਕੀਤੀ ਜਾ ਰਹੀ ਹੈ